ਇਹ ਝੋਟੀ ਜਿਹੜੀ ਆਪਾਂ ਕੱਲ ਮਈਆਂ ਪਾਈਆਂ ਸੀ, ਕੱਲ ਇਹ ਵੀਡੀਓ 'ਚ ਨਹੀਂ ਪਾਈ ਸੀ, ਉਹਨਾਂ ਨਾਲ ਆਈ ਸੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਬਾਈ।
ਲੋ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜੀ ਲੰਮੀ। ਇੱਕ ਮਿੰਟ ਮੈਨੂੰ ਪਿੱਛੇ ਆ ਜਾਂਦੇ, ਰੁਕ ਜਾਓ ਮਾੜਾ ਜਿਹਾ, ਪਿੱਛੋਂ ਦਿਖਾ ਦੇ। ਚੈੱਕ ਕਰ ਸਕਦੇ ਹੋ ਕੱਦ ਬੈੱਡ ਤੇ ਤੋਰਾ। ਲੋ ਜੀ, ਕਰਮਾਂ ਵਾਲੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਚੀਮਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਤਿੰਨ ਮੱਝਾਂ, ਇੱਕ ਤਾਜੀ ਸੂਈ ਵੀ ਤੇ ਦੋ ਗੱਭਣਾਂ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਜੀ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਵੀਰ ਜੀ ਆਪਣਾ?
ਕਾਲਾ ਵੀਰੇ, ਪਿੰਡ ਚੀਮਾ ਜੋਧਪੁਰ, ਜ਼ਿਲ੍ਹਾ ਬਰਨਾਲਾ।
ਠੀਕ ਆ। ਮੱਝਾਂ ਆਪਣੇ ਕੋਲ ਵੀਰੇ ਕਿਵੇਂ ਕੀ ਗੱਲਬਾਤ, ਕਿਹੜੀਆਂ ਕਿਹੜੀਆਂ ਤਾਜ਼ੀਆਂ ਸੀ?
ਇਹ ਸੂਣ ਵਾਲੀ ਹੈ ਵੀਰੇ ਮੱਝ, 5-6 ਦਿਨ ਲੈ ਜੂ ਮੈਂ।
ਠੀਕ ਆ। ਦੂਜੀ? ਦੂਜੀ?
ਇਹ ਦੂਜੀ 8 ਮਹੀਨੇ ਦੀ ਗੱਭਣ ਆ ਮੈਂ।
ਤੀਜੀ?
ਤੀਜੀ ਸੂਈ ਵੀ ਆ ਬਾਈ।
ਠੀਕ ਆ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸ਼ਾਮ ਨੂੰ ਇਸ ਵੇਲੇ ਮੱਝਾਂ ਬੈਗ ਕਿੰਨੇ ਕੁ ਟਾਈਮ ਕਿਵੇਂ ਫੋਨ ਤੇ?
ਉਹ ਵੀਰੇ ਸੇਲ ਹੋ ਗਈਆਂ ਉਹਦੀ। ਉਹਦਾ ਵੀਰੇ ਰਾਤ ਹੀ ਵਗ ਗਿਆ।
ਰਾਤ ਹੀ ਵਗ ਗਈਆਂ ਸੀ।
ਹਾਂਜੀ ਬਾਈ।
ਠੀਕ ਆ। ਤੇ ਪਹਿਲੀ ਮੱਝ ਦੀ ਜਾਣਕਾਰੀ ਦਿਓ ਬਾਈ।
ਪਹਿਲੀ ਵੀਰੇ ਦੂਜੇ ਸੂਏ ਝੋਟੀ ਸੂੰਦੀ ਆ।
ਹਾਂਜੀ।
ਹਾਂਜੀ।
ਕਿੰਨਾ ਟਾਈਮ ਬਾਕੀ ਹੈ? ਬਾਕੀ
ਇਹ ਹਫਤਾ ਲੈ ਜੂ ਬਾਈ। ਦੁੱਧ ਦੇ ਦੂ ਝੋਟੀ 13-14 ਕਿਲੋ ਖੁੱਲੇ।
ਹਫਤੇ ਦੀ ਕੱਚੀ ਆ।
ਹਾਂਜੀ।
ਸਿੰਗੀ ਸੁੰਗੀ ਦੇਖ ਸਕਦੇ ਹੋ। ਬਾਈ ਦਾ 6 6.25 ਫੁੱਟ ਕੱਦ ਆ, ਕੱਦ ਦਾ ਅੰਦਾਜ਼ਾ ਤੁਸੀਂ ਖੁਦ ਲਾ ਸਕਦੇ ਹੋ ਭਰਾ। ਠੀਕ ਹੈ ਜੀ। ਫੇਸ ਬਿਊਟੀ ਦੇਖ ਸਕਦੇ ਹੋ ਤੇ ਲੇਵਾ ਵੀ ਚੈੱਕ ਕਰ ਸਕਦੇ ਹੋ, ਥਣ ਚੈੱਕ ਕਰ ਸਕਦੇ ਹੋ ਕੱਲਾ ਕੱਲਾ। ਲਓ ਜੀ, ਠੀਕ ਆ। ਮਾੜਾ ਕਰੋ ਜੀ ਪਾਸਾ ਮਾੜਾ ਇਹਨੂੰ ਕਰ ਦਵਾਂ, ਤੋਰ ਦੋ ਨਹੀਂ ਤਾਂ।
ਅਰਦਾਸ ਉਧਰ ਹੋ, ਉਧਰ ਹੋ ਜਾ ਪੁੱਤ।
ਲਓ
ਠੰਡੀ ਠੁੰਡੀ ਬਾਹਲੀ ਆ, ਚਾਹੇ ਆਈਂ ਹੱਥ ਮਾਰੀ ਚੱਲ।
ਲਓ ਜੀ, ਠੀਕ ਆ। ਥਣ ਤੁਹਾਨੂੰ ਬਹੁਤ ਸੋਹਣਾ, ਆਪਾਂ ਜ਼ੂਮ ਕਰਕੇ ਵਿਖਾਉਣੇ ਤੁਹਾਨੂੰ।
ਹੂੰ
ਲਓ ਜੀ, ਲਓ ਜੀ,
ਹੂੰ ਆਈਂਦਾ ਨਾ ਮਾਰੀ ਚੱਲ ਜਾਏ।
ਠੀਕ ਆ।
ਹਾਂਜੀ ਬਾਈ।
ਲਓ ਜੀ, ਤੋਰ ਦੋ ਜੀ। ਲਓ ਜੀ, ਚੈੱਕ ਕਰਦੇ ਕੱਦ ਬੈੱਡ, ਚੰਗੀ ਪਲੀ ਪਲੋਸੀ ਆ। ਲਓ ਜੀ,
ਇਹ ਝੋਟੀ ਜਿਹੜੀ ਆਪਾਂ ਕੱਲ ਮਈਆਂ ਪਾਈਆਂ ਸੀ, ਕੱਲ ਇਹ ਵੀਡੀਓ 'ਚ ਨਹੀਂ ਪਾਈ ਸੀ, ਉਹਨਾਂ ਨਾਲ ਆਈ ਸੀ।
ਹਾਂਜੀ, ਠੀਕ ਆ, ਠੀਕ ਆ, ਠੀਕ ਆ।
ਹਾਂਜੀ ਬਾਈ।
ਲਓ ਭਰਾ, ਚੈੱਕ ਕਰ ਸਕਦੇ ਹੋ। ਤੋਰ ਦੋ ਭਰਾ ਮਾੜੀ ਲੰਮੀ। ਇੱਕ ਮਿੰਟ ਮੈਨੂੰ ਪਿੱਛੇ ਆ ਜਾਂਦੇ, ਰੁਕ ਜਾਓ ਮਾੜਾ ਜਿਹਾ, ਪਿੱਛੋਂ ਦਿਖਾ ਦਈਏ ਆਪਾਂ ਸਮਾਰ ਕੇ ਕਰਮਾਂ ਵਾਲੀ ਨੂੰ। ਚਲੋ ਲੈ ਚਲੋ। ਲਓ ਭਰਾ, ਲਓ ਜੀ। ਰੇਟ ਵੀਰ ਜੀ ਦਾ
ਰੇਟ ਵੀ ਫੋਨ ਤੇ।
ਜਾਇਜ਼ ਹੀ ਹੋਊਗਾ।
ਹਾਂਜੀ ਬਾਈ।
ਠੀਕ ਹੈ ਜੀ। ਹਾਂਜੀ ਵੀ ਦੁੱਧ ਪਿਛਲੇ ਸੂਏ ਕਿੰਨਾ ਕੁ ਸੀ?
ਪਹਿਲੇ ਸੂਏ ਬਾਈ 13 ਕਿਲੋ ਦੁੱਧ ਆ 14, ਐ ਦੁੱਧ ਦੇ 15 ਕਿਲੋ ਵੀਰੇ ਖੁੱਲੇ ਹੀ।
ਠੀਕ ਹੈ। ਐਤਕੀ 15 ਲੀਟਰ ਦੁੱਧ ਬਾਈ ਕਹਿੰਦਾ ਦੇ ਦੂਗੀ। ਠੀਕ ਹੈ ਜੀ। ਹਾਂਜੀ ਬਾਈ, 2 ਨੰਬਰ ਦੱਸੋ।
2 ਨੰਬਰ ਵੀਰੇ 8 ਮਹੀਨੇ ਦੀ ਗੱਭਣ ਆ ਮੈਂ।
ਹਾਂਜੀ, 8 ਮਹੀਨਿਆਂ ਦੀ ਗੱਭਣ।
ਹਾਂਜੀ ਬਾਈ। ਹਾਂਜੀ ਬਾਈ।
ਠੀਕ ਆ। ਪਿਛਲੇ ਸੂਏ ਦਾ ਦੁੱਧ ਰਿਕਾਰਡ ਵੀ।
ਜਿੰਨੇ ਦੀ ਲੈ ਕੇ ਆਊ ਆਪਾਂ ਤੋਂ, ਆਪਾਂ 30,000 ਰੁਪਏ ਵੱਧ ਮੈਂ ਲੈ ਲਾਂਗੇ।
ਠੀਕ ਆ।
ਹਾਂਜੀ ਬਾਈ। ਪਹਿਲਾਂ ਵੀ ਆਪਣੇ ਕੋਲ ਹੀ ਸੀ ਮੈਂ, ਆਪਣੇ ਕੋਲ ਆਪਣਾ ਗਈ ਸੀ 14 ਕਿਲੋ ਦੁੱਧ ਦਿੱਤਾ ਵਾ।
8 ਮਹੀਨਿਆਂ ਦੀ। ਠੀਕ ਆ। ਪਹਿਲਾਂ ਮੈਂ ਉਹ ਕਿੰਨਾ ਸੀ? ਉਦੋਂ 14 ਲੀਟਰ ਸੀ।
ਹਾਂ।
ਲਓ ਭਰਾ,
ਇਹ ਭੱਠਲਾਂ ਤੋਂ ਮੈਂ ਲਈ ਸੀ ਪਿਛਲੀ ਵਾਰ ਮੈਂ।
ਠੀਕ ਆ। ਠੀਕ ਆ, ਤੋਰ ਦੋ ਵੀ।
ਹਾਂਜੀ।
ਲੋ ਜੀ, ਚੈੱਕ ਕਰ ਸਕਦੇ ਭਰਾ, ਕੱਦ ਬੈੱਡ ਸੁੱਖ ਨਾਲ ਸੋਹਣਾ, 8 ਮਹੀਨੇ ਦੀ ਗੱਭਣ।
ਉਹਦਾ ਪਾਸੇ ਆ।
ਬਾਈ ਕਹਿੰਦਾ 30,000 ਨਫੇ ਨਾ। ਬਾਈ ਕਿਵੇਂ ਕਿਵੇਂ?
ਜਦੋਂ ਸੂਣ ਵਾਲੀ ਹੋਈ ਬਾਈ, ਸੂਣ ਚ ਰਹਿੰਦੇ ਹੋ ਦਿਨ, ਚਾਹੇ ਸੂਈ ਵੀ ਦੇ ਦੇ ਆਪਾਂ ਨੂੰ।
ਹਾਂਜੀ।
ਆਪਾਂ ਫਿਰ 30,000 ਰੁਪਏ ਵੱਧ ਲੈ ਲਾਂਗੇ ਮੈਂ।
ਠੀਕ ਆ।
ਹਾਂਜੀ।
ਤੇ ਹੁਣ ਦੇਣੀ ਕਿੰਨੇ ਦੀ ਆਪਾਂ?
ਰੇਟ ਫੋਨ ਤੇ ਹੋਊ ਬਾਈ।
ਰੇਟ ਫੋਨ ਤੇ। ਲੋ ਭਰਾ, ਬਾਈ ਦਾ ਹੋਲਸੇਲ ਵਾਲਾ ਕੰਮ ਹੀ ਆ, ਰੇਟ ਬਾਈ ਕਹਿੰਦਾ ਫੋਨ ਤੇ। ਤੋਰਾ ਤਾਰਾ ਤੁਸੀਂ ਦੇਖ ਸਕਦੇ ਹੋ ਕਰਮਾਂ ਵਾਲੀ ਦਾ। 30,000 ਰੁਪਇਆ ਬਾਈ ਕਹਿੰਦਾ ਵਿੱਚ ਸਾਈ ਰੱਖ ਲਓ ਚਾਹੇ। ਠੀਕ ਆ, ਬਾਈ ਦਾ ਦਿਲ ਵੱਡਾ ਹੀ ਆ, ਖੁੱਲੇ ਦਿਲ ਨਹੀਂ ਕਰਦਾ ਬਾਈ ਕੰਮ ਇਹ। ਠੀਕ ਹੈ ਜੀ, ਬਹੁਤ ਟਾਈਮ ਹੋ ਗਿਆ, ਪੁਰਾਣਾ ਵਪਾਰ ਆ ਬਾਈ ਦਾ ਕੰਮ। ਹਾਂਜੀ ਬਾਈ, ਅਗਲੀ ਮੱਝ ਦਾ ਦੱਸੋ ਜੀ।
ਇਸ ਲਈ ਬਈ 9 ਕਿਲੋ ਦੁੱਧ ਆ ਹੁਣ, 10 ਹੋਵੇ 9 ਹੋਵੇ।
ਠੀਕ ਆ।
ਹਾਂਜੀ, ਹਫ਼ਤੇ ਕੁ ਦੀ ਸੂਈ ਵੀ ਆ।
9-10 ਲੀਟਰ ਦੁੱਧ ਹਫਤੇ ਦੀ
ਹਾਂਜੀ ਬਾਈ। ਇਹ ਤੋਂ ਪਿੰਡੋਂ ਹੀ ਲਈ ਆ ਮੈਂ, ਅੱਜ ਹੀ ਲਈ ਆ।
ਠੀਕ ਆ।
ਹਾਂਜੀ।
ਬੱਚਾ ਕੀ ਬਾਈ ਇਹਦਾ?
ਬੱਚਾ ਕੱਟਾ ਬਾਈ ਮਗਰ।
ਬੱਚਾ ਕੱਟਾ। ਤੋਰ ਦੋ ਪਹਿਲਾਂ।
ਦੁੱਧ 11-12 ਕਿਲੋ ਦੇ ਦੂ ਵੀਰੇ, ਬੀੜੇ ਵਾਲਿਆਂ ਘਰੋਂ ਲਈ ਆ।
ਠੀਕ ਆ।
ਹਾਂਜੀ ਬਾਈ।
11-12 ਲੀਟਰ ਬਾਈ ਕਹਿੰਦਾ ਦੁੱਧ ਦੇ ਦੋ। ਠੀਕ ਆ ਜੀ, ਲਓ ਜੀ।
ਦੋ ਕੁ ਦਿਨਾਂ ਨੂੰ ਤਾਂ 11 ਕਿਲੋ 12 ਚੋ ਕੇ ਵੀ ਦੇ ਦਾਂਗੇ ਆਪਾਂ।
ਠੀਕ ਆ। ਲਓ ਭਰਾ,
ਹਾਂਜੀ।
ਚੈੱਕ ਕਰ ਸਕਦੇ ਹੋ ਕੱਦ ਬੈੱਡ ਤੇ ਤੋਰਾ। ਲਓ ਜੀ, ਕਰਮਾਂ ਵਾਲੀ ਦਾ। ਲਓ।
ਆ ਕੱਟਾ ਗਾ।
ਠੀਕ ਆ, ਬੱਚਾ ਸੀ ਕੱਟਾ ਹੈ। ਲਓ ਜੀ, ਉਹ ਕੱਟਾ ਇਹਦਾ। ਲਓ ਜੀ। ਲਓ ਜੀ, ਚੈੱਕ ਕਰ ਸਕਦੇ ਹੋ। ਰੇਟ ਬਾਈ ਕਹਿੰਦਾ ਸਾਰੇ ਫੋਨ ਤੇ, ਚਾਹੇ ਦੋ ਡੰਗ ਚੋ ਲੇ ਬਾਈ ਅਗਲਾ।
ਚਾਹੇ 10 ਟਾਈਮ ਚੋ ਵੀ ਯਾਰ, ਚੋਣ ਚੋਣ ਦਿੰਦਾ।
ਠੀਕ ਆ। ਲਓ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ।
ਤੇਰੇ ਖੜਿਆਂ ਦੀ ਗੱਲ ਬੰਦੇ ਆਈ ਸੀ।
ਹਾਂਜੀ।
ਉਹਨਾਂ ਨੂੰ ਕਿਹਾ ਪਹਿਲਾਂ ਚੋ ਲਾ, ਆਪਾਂ ਵੀਡੀਓ ਪਾਈ ਸੀ।
ਹਾਂਜੀ।
ਉਹ ਬੰਦੇ ਇੱਥੇ ਹੀ ਸੀਗੇ, ਰਾਮੇ ਦੇ ਬੰਦੇ ਸੀ।
ਠੀਕ ਆ।
ਇੱਕ ਤਾਜੋ ਦੇ ਲੈ ਗਏ।
ਠੀਕ ਆ ਜੀ।
ਅਸੀਂ ਕਿਹਾ ਚੋ ਲਾ, ਫੇਰ ਆਪਾਂ ਸਾਈ ਕਰਾਂਗੇ।
ਠੀਕ ਆ।
ਤੇਰੇ ਸਾਹਮਣੇ ਆਪਾਂ ਉਹਨਾਂ ਨਾਲ ਫੇਰ ਗੱਲ ਕਰੀ।
ਠੀਕ ਆ। ਲੋ ਭਰਾ, ਬਾਈ ਕਹਿੰਦਾ ਵੀ ਚਾਹੇ ਦੋ ਡੰਗ ਤਿੰਨ ਡੰਗ ਚੋ ਕੇ ਲਿਜਾ ਸਕਦੇ ਹੋ, ਜਿਹੜੀ ਗੱਭਣ ਆ ਉਹਦੇ ਧਾਰਾਂ ਮਾਰ ਕੇ ਲਿਜਾ ਸਕਦੇ ਹੋ, ਜਿਵੇਂ ਮਨ ਖੜਦਾ ਬਾਈ ਕਹਿੰਦਾ ਖੜਾ ਲਓ।
ਹਾਂਜੀ।
ਪਰ ਮਾਈ ਦੀਆਂ ਮੱਝਾਂ ਅੱਜ ਤੱਕ ਟੌਪ ਦੀਆਂ ਨਿਕਲੀਆਂ, ਕੋਈ ਲਾਂਭਾ ਨਹੀਂ ਆਇਆ ਅੱਜ ਤੱਕ ਕਿਸੇ ਦਾ ਵੀ। ਠੀਕ ਹੈ ਜੀ, ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਹਾਂ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.